ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਗੁਰੂ ਨਾਨਕ ਜਗ ਮਾਹੇ ਪਠਾਇਆ। ਝਿਮ ਝਿਮ ਵਰਸੇ ਅੰਮ੍ਰਿਤ ਧਾਰ, ਗੁਰੂ ਨਾਨਕ ਨੇ ਲਿਆ ਅਵਤਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿਮ ਝਿਮ ਵਰਸੇ ਅੰਮ੍ਰਿਤ ਧਾਰ, ਗੁਰੂ ਨਾਨਕ ਨੇ ਲਿਆ ਅਵਤਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿਮ ਝਿਮ ਵਰਸੇ ਅੰਮ੍ਰਿਤ ਧਾਰ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜਦੋਂ ਸੰਸਾਰ ਵਿੱਚ ਆਏ ਹਨ, ਉਸ ਵੇਲੇ ਭਾਰਤ ਵਰਸ਼ ਦੇ ਲੋਕਾਂ ਨੇ ਪੁਕਾਰਾਂ ਕੀਤੀਆਂ, ਆਖਿਆ, ਹੇ ਅਕਾਲ ਪੁਰਖ, ਸੰਸਾਰ ਵਿੱਚ ਵੱਧ ਰਹੇ ਅਤਿਆਚਾਰ ਤੇ ਭ੍ਰਿਸ਼ਟਾਚਾਰ, ਇਹਨਾਂ ਨੂੰ ਰੋਕ ਲਾਉਣ ਵਾਸਤੇ ਕੋਈ ਆਪਣਾ ਸਰੂਪ ਐਸਾ ਪੀਰ ਪੈਗੰਬਰ ਸੰਸਾਰ ਵਿੱਚ ਸੱਚ ਦਾ ਪੈਗਾਮ ਦੇਣ ਵਾਲਾ ਭੇਜੋ, ਜੋ ਇਹਨਾਂ ਨੂੰ ਰੋਕ ਲਾ ਸਕੇ। ਇਹ ਪੁਕਾਰ ਅਕਾਲ ਪੁਰਖ ਦੇ ਚਰਨਾਂ ਵਿੱਚ ਹੋਈ ਤੇ ਨਾਲ ਦੇ ਨਾਲ ਭੈਣ ਨਾਨਕੀ ਇੱਕ ਦਿਨ ਆਪਣੀ ਸਹੇਲੀ ਦਾ ਵੀਰ ਗੋਦ ਵਿੱਚ ਲੈ ਕੇ ਖੇਲ ਰਹੀ ਸੀ। ਭਾਈ ਸੁਜਾਨ ਸਿੰਘ ਜੀ ਥੋਹਾ ਖਾਲਸਾ ਵਾਲੇ ਕਹਿੰਦੇ ਨੇ ਕਿ ਆ ਕੇ ਉਸ ਸਹੇਲੀ ਨੇ ਵੀਰ ਨੂੰ ਗੋਦ ਵਿੱਚੋਂ ਚੁੱਕ ਲਿਆ ਤੇ ਮਨ ਵਿੱਚ ਰੋਸ ਆਇਆ, ਅੱਜ ਜੇ ਮੇਰਾ ਵੀਰ ਹੁੰਦਾ ਤੇ ਤੂੰ ਮੇਰੀ ਗੋਦ ਵਿੱਚੋਂ ਇੰਜ ਨਾ ਚੁੱਕਦੀ। ਮੈਂ ਵੀ ਅਕਾਲ ਪੁਰਖ ਅੱਗੇ ਬੇਨਤੀ ਕਰਦੀ ਹਾਂ, ਹੇ ਅਕਾਲ ਪੁਰਖ, ਮੈਨੂੰ ਵੀ ਐਸਾ ਇੱਕ ਵੀਰ ਦਿਓ ਜੋ ਸਭ ਦਾ ਸਾਂਝਾ ਹੋਵੇ, ਜਿਸ ਨੂੰ ਹਰ ਕੋਈ ਆਖ ਸਕੇ, ਇਹ ਮੇਰਾ ਵੀਰ ਤੇ ਇਹ ਮੇਰਾ ਪੀਰ ਹੈ। ਭੈਣ ਨਾਨਕੀ ਦੀ ਪੁਕਾਰ ਵੀ ਜਾ ਨਾਲ ਰਲੀ ਤੇ ਅਕਾਲ ਪੁਰਖ ਵੱਲੋਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਸੰਸਾਰ ਵਿੱਚ ਆਏ। ਉਸ ਵੇਲੇ ਦਾ ਸਮਾਂ, ਕਵੀ ਰਾਜ ਭਾਈ ਸਾਹਿਬ ਭਾਈ ਮੇਹਰ ਸਿੰਘ ਜੀ ਤਾਨ, ਹਜ਼ੂਰੀ ਰਾਗੀ ਨਨਕਾਣਾ।
ਸਾਹਿਬ ਜੀਓ। ਭਗਤ ਕੈ ਪਾਸ ਜੀਉ ਸਭ ਤੇਰੀ ਰਾਸ। ਤੁਮ ਮਾਤਾ ਮਾਰ ਤੇਰੇ ਤਬੇ ਕਿਰਪਾ ਮੈਂ ਸੋ ਕਰੇ, ਕੋ ਨ ਜਾਣੇ ਤੁਮਾਰੀ। ਤੁਮ ਤੇ ਹੋਇ ਆਗਿਆਕਾਰੀ, ਤੁਮਰੇ ਕਰਮ ਤੁਮਰੇ ਜਾਣੇ, ਨਾਨਕ ਦਾਸ ਸਦਾ ਕੁਰਬਾਨੀ, ਤੇਰਾ ਜਪ ਆਪ ਸੰਭਾਰੀ। ਜੀਉ ਤੁਮਰਾ ਤੇਰਾ ਕਉ ਨਾਮ ਨਾਮ ਜਾਣ ਮੇਰਾ ਸਭ ਥਾਈਂ ਵਸੈ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਥਾਈਂ ਵਸੈ ਦਸਾਂ ਪਾਤਸ਼ਾਹੀਆਂ ਵਿੱਚੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਦਰਸ਼ਨ ਦੀਦਾਰ ਧੰਨ ਖਾਲਸਾ ਜੀ, ਬੋਲਣਾ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਅਕਾਲੀਆਂ ਜਾਦੇ, ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਵਾਰੀ, ਦੇਗ ਤੇ ਅੰਮ੍ਰਿਤ ਪੀਤਾ। ਇਹਨਾਂ ਪਿਆਰਿਆਂ ਸਤਿਆਰਿਆਂ ਨੇ ਪਵਿੱਤਰ ਦਾ ਧਿਆਨ ਕਰ ਖਾਲਸਾ ਜੀ, ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਦੇ ਬਾਦ ਬੰਦ ਕਰਵਾਏ, ਗੁਰੂ ਦੇ ਮਾਈਆਂ ਕਰਕੇ ਕੜੇ ਕੰਮਾਂ ਨਾਲ ਕਰਾਏ। ਗੁਰਦੁਆਰਾ ਸੇਵਾ ਲਈ ਕੁਰਬਾਨੀਆਂ ਕੀਤੀਆਂ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨ੍ਹਾਂ ਸ਼ਹੀਦ ਸਿੰਘਾਂ ਸਿੰਘਣੀਆਂ ਝੰਡਿਆਂ ਦੀ ਪਛਾਣ ਦਾ ਧਿਆਨ ਕਰ ਖਾਲਸਾ ਜੀ, ਬੋਲਣਾ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਾ ਧਿਆਨ ਕਰ, ਬੋਲਣਾ ਜੀ।
ਵਾਹਿਗੁਰੂ।
ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਜਿਤਿ ਆਵੈ ਤਿਤਿ ਆਵੈ ਦਾ ਸਦਕਾ ਸਰਬ ਸੁਖ ਹੋਵੈ, ਜਹਾਂ ਜਹਾਂ ਖਾਲਸੇ ਸਾਹਿਬ ਤਹਾਂ ਤਹਾਂ ਰਛਿਆ ਜਾਏ। ਦੇਗ ਤੇਗ ਫਤਿਹ ਕੀ ਪੈਜ, ਪੰਥ ਕੀ ਨੀਂਹ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੀ ਬੋਲ ਬਾਲੇ, ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਜੀ, ਬੋਲਣਾ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਅਕਾਲ ਪੁਰਖ ਅੰਤਰਜਾਮੀ ਆਪਣੇ ਬਾਂਧ ਕੇ ਸਦਾ ਸਹਾਇ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਾ ਧਾਮਾਂ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਉੱਥੇ ਦਰਸ਼ਨ ਦੀਦਾਰ ਸੇਵਾ ਸੰਭਾਲ ਪਿਆਰੇ ਖਾਲਸਾ ਜੀ ਬਖਸ਼ੋ। ਨਿਮਾਣੇ ਉੱਤੇ ਮਾਨ ਸਤਿਗੁਰੂ ਜੀ, ਨਿਤਾਣੇ ਉੱਤੇ ਤਾਣ ਸਤਿਗੁਰੂ ਜੀ, ਨਿਉ ਤੇ ਉੱਚੀ ਹੋ ਸਤਿਗੁਰੂ ਜੀ, ਨਿਆਂ ਤੇ ਆਦਰ ਸਤਿਗੁਰੂ ਜੀ। ਹਾਜ਼ਰ ਹਜ਼ੂਰ ਚਵਲ ਤਖਤ ਛਤਰ ਮੁਖ ਦੇ ਮਾਲਕ, ਦੇਖ ਵਾਲੇ ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਅਰਦਾਸ ਬੇਨਤੀ ਜੋੜੀ ਚਰਨਾਂ ਕਮਲਾਂ ਪਾਸ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਹੋਆ। ਆਹ ਵਕਤ ਅਨੁਸਾਰ ਸਤਿਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਓ, ਆਪ ਜੀ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਆਪਣੀ ਕਿਰਪਾ ਕੀਤੀ ਹੈ ਸਿੱਖ ਸੰਗਤ ਦੇ ਉੱਤੇ। ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਦੇ ਰੂਪ ਸੰਗਤਾਂ ਨੂੰ ਨਗਰ ਕੀਰਤਨ ਦੇ ਦਾਰੇ ਬਖਸ਼ਦੇ ਹੋ ਮਹਾਰਾਜ ਜੀਓ। ਉਸ ਦੇ ਤਹਿਤ ਆਪ ਜੀ ਸਮਾਂ ਬਖਸ਼ਿਸ਼ ਕੀਤਾ ਹੈ। ਕੋਟਨ ਕੋਟ ਧੰਨਵਾਦ ਆਪ ਜੀ ਦਾ। ਇਸ ਵਕਤ ਸਤਿਗੁਰੂ ਪਾਤਸ਼ਾਹ ਜੀਓ ਪੰਜਾਂ ਸਿੰਘਾਂ ਦੇ ਗਿਆਨ ਦੀ ਰਹਿਨੁਮਾਈ ਹੇਠ ਨਗਰ ਕੀਰਤਨ ਪ੍ਰਾਰੰਭ ਕਰਨ ਦੀ ਆਪ ਜੀ ਤੋਂ ਆਗਿਆ ਚਾਹੁੰਦੇ ਹਾਂ। ਰਸਤੇ ਵਿੱਚ ਸੰਗਤ ਦੇ ਸਹਿਯੋਗ ਨਾਲ ਗਲਤੀਆਂ ਭੁੱਲਾਂ ਆਦੀਆਂ ਬੇਅਦਬੀਆਂ ਸਭਨਾਂ ਤੇ ਕਿਰਪਾ ਕਰਨੀ, ਕਰੋ ਕਰੋ ਸਿੱਖੀ ਦੀ ਦਾਤ, ਭਗਤੀ ਦੀ ਦਾਤ, ਬਾਣੀ ਤੇ ਬਾਣੇ ਦਾ ਪ੍ਰੇਮ ਬਖਸ਼ਿਸ਼ ਕਰਨਾ ਮਹਾਰਾਜ। ਸਭਨਾਂ ਤੇ ਆਪਣੀ ਮਿਹਰ ਰੱਖ ਕੇ ਠੰਡੀ ਨਿਗਾਹ ਰੱਖ ਕੇ ਪਾਤਸ਼ਾਹ ਜੀਓ, ਨਾਮ ਦਾਨ ਦੀਆਂ ਦਾਤਾਂ ਜਿਹੜੀਆਂ ਦੇਣੀਆਂ ਸਤਿਗੁਰ ਪਾਤਸ਼ਾਹ ਚਾਲੇ ਦੀ ਅਰਦਾਸ ਹੈ। ਆਗਿਆ ਦਿਓ, ਸਿੱਖ ਪੜ੍ਹਦੇ ਸੁਣਦੇ ਸਰਬੱਤ ਦਾ ਭਲਾ ਹੋਵਣ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਗਿਆ ਭਈ ਅਕਾਲ ਕੀ।
ਤਬੈ ਚਲਾਇਓ ਪੰਥ।
ਜੀ ਮਾਨਿਓ।
ਪ੍ਰਗਟ ਗੁਰਾਂ ਕੀ ਦੇਹ। ਖੋਜ ਸ਼ਬਦ ਮੈਂ ਦੇਹ। ਆਕੀ ਰਹੇ ਨ ਕੋਇ।
ਸਭ ਮਿਲੇਂਗੇ।
ਅਜੇ ਸਰਣ ਜੋ ਹੋਏ।
ਵਾਹਿਗੁਰੂ ਨਾਮ ਜਗਾਤ ਹੈ।
ਚੜ੍ਹੇ ਸੋ ਉਤਰੇ ਪਾਰ। ਗੁਰ ਪਾਰ ਉਤਾਰਨਹਾਰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ।
ਗੁਰੂ ਨਾਨਕ ਜਗ ਮਾਹੇ ਪਠਾਇਆ। ਝਿਮ ਝਿਮ ਵਰਸੇ ਅੰਮ੍ਰਿਤ ਧਾਰ, ਗੁਰੂ ਨਾਨਕ ਨੇ ਲਿਆ ਅਵਤਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿਮ ਝਿਮ ਵਰਸੇ ਅੰਮ੍ਰਿਤ ਧਾਰ, ਗੁਰੂ ਨਾਨਕ ਨੇ ਲਿਆ ਅਵਤਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿਮ ਝਿਮ ਵਰਸੇ ਅੰਮ੍ਰਿਤ ਧਾਰ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜਦੋਂ ਸੰਸਾਰ ਵਿੱਚ ਆਏ ਹਨ, ਉਸ ਵੇਲੇ ਭਾਰਤ ਵਰਸ਼ ਦੇ ਲੋਕਾਂ ਨੇ ਪੁਕਾਰਾਂ ਕੀਤੀਆਂ, ਆਖਿਆ, ਹੇ ਅਕਾਲ ਪੁਰਖ, ਸੰਸਾਰ ਵਿੱਚ ਵੱਧ ਰਹੇ ਅਤਿਆਚਾਰ ਤੇ ਭ੍ਰਿਸ਼ਟਾਚਾਰ, ਇਹਨਾਂ ਨੂੰ ਰੋਕ ਲਾਉਣ ਵਾਸਤੇ ਕੋਈ ਆਪਣਾ ਸਰੂਪ ਐਸਾ ਪੀਰ ਪੈਗੰਬਰ ਸੰਸਾਰ ਵਿੱਚ ਸੱਚ ਦਾ ਪੈਗਾਮ ਦੇਣ ਵਾਲਾ ਭੇਜੋ, ਜੋ ਇਹਨਾਂ ਨੂੰ ਰੋਕ ਲਾ ਸਕੇ। ਇਹ ਪੁਕਾਰ ਅਕਾਲ ਪੁਰਖ ਦੇ ਚਰਨਾਂ ਵਿੱਚ ਹੋਈ ਤੇ ਨਾਲ ਦੇ ਨਾਲ ਭੈਣ ਨਾਨਕੀ ਇੱਕ ਦਿਨ ਆਪਣੀ ਸਹੇਲੀ ਦਾ ਵੀਰ ਗੋਦ ਵਿੱਚ ਲੈ ਕੇ ਖੇਲ ਰਹੀ ਸੀ। ਭਾਈ ਸੁਜਾਨ ਸਿੰਘ ਜੀ ਥੋਹਾ ਖਾਲਸਾ ਵਾਲੇ ਕਹਿੰਦੇ ਨੇ ਕਿ ਆ ਕੇ ਉਸ ਸਹੇਲੀ ਨੇ ਵੀਰ ਨੂੰ ਗੋਦ ਵਿੱਚੋਂ ਚੁੱਕ ਲਿਆ ਤੇ ਮਨ ਵਿੱਚ ਰੋਸ ਆਇਆ, ਅੱਜ ਜੇ ਮੇਰਾ ਵੀਰ ਹੁੰਦਾ ਤੇ ਤੂੰ ਮੇਰੀ ਗੋਦ ਵਿੱਚੋਂ ਇੰਜ ਨਾ ਚੁੱਕਦੀ। ਮੈਂ ਵੀ ਅਕਾਲ ਪੁਰਖ ਅੱਗੇ ਬੇਨਤੀ ਕਰ ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਗੁਰੂ ਨਾਨਕ ਜਗ ਮਾਹੇ ਪਠਾਇਆ। ਝਿਮ ਝਿਮ ਵਰਸੇ ਅੰਮ੍ਰਿਤ ਧਾਰ, ਗੁਰੂ ਨਾਨਕ ਨੇ ਲਿਆ ਅਵਤਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿਮ ਝਿਮ ਵਰਸੇ ਅੰਮ੍ਰਿਤ ਧਾਰ, ਗੁਰੂ ਨਾਨਕ ਨੇ ਲਿਆ ਅਵਤਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿਮ ਝਿਮ ਵਰਸੇ ਅੰਮ੍ਰਿਤ ਧਾਰ।
ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜਦੋਂ ਸੰਸਾਰ ਵਿੱਚ ਆਏ ਹਨ, ਉਸ ਵੇਲੇ ਭਾਰਤ ਵਰਸ਼ ਦੇ ਲੋਕਾਂ ਨੇ ਪੁਕਾਰਾਂ ਕੀਤੀਆਂ, ਆਖਿਆ, ਹੇ ਅਕਾਲ ਪੁਰਖ, ਸੰਸਾਰ ਵਿੱਚ ਵੱਧ ਰਹੇ।